ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ CIA ਸਟਾਫ ਵੱਲੋਂ 500 ਗ੍ਰਾਮ ਅਫੀਮ ਸਮੇਤ ਇੱਕ ਆਰੋਪੀ ਕਾਬੂ ਕੀਤਾ ਗਿਆ। ਸਮਾਣਾ CIA ਸਟਾਫ ਵੱਲੋਂ ਇੱਕ ਆਰੋਪੀ ਨੂੰ 500 ਗ੍ਰਾਮ ਅਫੀਮ ਸੇਬ ਕਾਬੂ ਕੀਤਾ ਗਿਆ, ਸਫਲਤਾ ਪ੍ਰਾਪਤ ਹੋਈ ਤੇ CIA ਸਟਾਫ ਦੇ ਪੁਲਿਸ ਦੇ ਅਧਿਕਾਰੀ ਸੇਵਕ ਸਿੰਘ ਨੇ ਦੱਸਿਆ ਕਿ ਮਾਣਯੋਗ SSP Patiala ਤੇ CIA ਸਟਾਫ ਦੇ ਮੁਖੀ ਅੰਕੁਰਦੀਪ ਸਿੰਘ ਦੇ ਦਿਸ਼ਾ ਨਿਰਦੇਸ਼ ਤਹਿਤ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਮਾਈਸਰ ਰੋਡ ਤੇ ਸਪਲੈਂਡਰ ਮੋਟਰਸਾਈਕਲ ਤੇ ਆ ਰਿਹਾ ਜਗਰੂਪ ਸਿੰਘ, ਪਿੰਡ ਸ਼ਾਦੀਪੁਰ ਦਾ ਰਹਿਣ ਵਾਲਾ ਇਹ, ਜਿਸ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਇੱਕ ਲਿਫਾਫਾ ਖੇਤਾਂ ਵਿੱਚ ਸੁੱਟਿਆ ਤੇ ਉਸ ਨੂੰ ਕਾਬੂ ਕੀਤਾ ਅਤੇ ਉਸ ਲਿਫਾਫੇ ਦੀ ਤਲਾਸ਼ੀ ਲਈ ਤਾਂ ਉਸ ਵਿੱਚੋਂ 500 ਗ੍ਰਾਮ ਜਿਹੜੀ ਆ ਅਫੀਮ ਹੈ ਬਰਾਮਦ ਕੀਤੀ ਗਈ। ਉਹਨਾਂ ਦੱਸਿਆ ਕਿ ਆਰੋਪੀ ਦਾ ਪਹਿਲਾਂ ਰਿਮਾਂਡ ਲਿਆ ਗਿਆ ਹੈ, ਜਿਸ ਤੋਂ ਪੁੱਛਗਿੱਛ ਦੌਰਾਨ ਕਈ ਹੋਰ ਵੱਡੇ ਜਿਹੜੇ ਖੁਲਾਸੇ ਹੈ ਉਹ ਵੀ ਕੀਤੇ ਜਾਣੇ ਨੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news।
ਇਹ ਅੱਧਾ ਕਿਲੋ ਦੀ ਅਫੀਮ ਫੜੀ ਹੈ।
ਹਾਂਜੀ ਹਾਂਜੀ।
ਇਹ ਕਿੱਥੇ ਦਾ ਬੰਦਾ ਰਹਿਣ ਵਾਲਾ ਸੀ, ਕੀ ਨਾਕਾਬੰਦੀ ਕੀਤੀ?
ਇਹ ਜਗਰੂਪ ਸਿੰਘ ਸਨ of Amrik Singh ji, ਛੋਟਾ ਨਾਮ ਇਹਦਾ ਅਰਸ ਗੁਰਾਇਆ ਜੀ। ਇਹ ਪਿੰਡ ਸ਼ਾਦੀਪੁਰ, ਥਾਣਾ ਗੁੱਲਾ, ਜ਼ਿਲ੍ਹਾ ਕੈਥਲ ਦਾ ਰਹਿਣ ਵਾਲਾ ਜੀ। ਇਹ ਸਰਕਾਰ ਦੇ ਤੁਹਾਨੂੰ ਪਤਾ ਹੀ ਹੈ ਜਿਹੜੀ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਜੀ। ਮਾਣਯੋਗ SSP ਸਾਹਿਬ ਪਟਿਆਲਾ ਤੇ ਇੰਸਪੈਕਟਰ ਸਾਹਿਬ ਸਰਦਾਰ ਅੰਕੁਰਦੀਪ ਸਿੰਘ ਜੀ, CA Samana ਜੀ, ਤੇ ਉਹਨਾਂ ਦੇ ਹਦਾਇਤਾਂ ਮੁਤਾਬਕ ਅਸੀਂ ਗਸ਼ਤ ਜਾ ਰਹੇ ਸੀਗੇ ਰਾਤ ਨੂੰ 10:45, 10, 10:30, 10:45 ਵਜੇ, ਤੇ ਇਹ ਬੰਦਾ ਉੱਧਰੋਂ ਮਾਈਸਰ ਰੋਡ ਤੇ ਜਦੋਂ ਸਾਡੀ ਗੱਡੀ ਪਹੁੰਚੀ, ਇਹਨੇ ਇੱਕਦਮ ਇੱਕ ਲਿਫਾਫਾ ਥੱਲੇ ਸੁੱਟਤਾ। ਸਪਲੈਂਡਰ ਮੋਟਰਸਾਈਕਲ ਸੀਗਾ, ਜਦੋਂ ਇਹਨੂੰ ਫਿਰ ਭੱਜ ਕੇ ਫੜ ਲਿਆ, ਡਿੱਗ ਗਿਆ ਮੋਟਰਸਾਈਕਲ ਤੋਂ ਜੀ, ਤੇ ਕਾਬੂ ਕਰਿਆ, ਉਹਦੇ ਕੋਲੋਂ ਅੱਧਾ ਕਿਲੋ ਅਫੀਮ ਬਰਾਮਦ ਹੋਈ ਹੈ ਸਰ।
ਅੱਧਾ ਕਿਲੋ ਅਫੀਮ?
ਹਾਂਜੀ ਹਾਂਜੀ।
ਇਹਦੇ ਪਹਿਲਾਂ ਕੋਈ ਮਾਮਲੇ ਦਰਜ ਹੈ?
ਤੇ ਨਹੀਂ, ਪਹਿਲਾਂ ਕੋਈ ਮਾਮਲਾ ਦਰਜ ਨਹੀਂ। ਹਾਂਜੀ।